Canada ਵਿੱਚ ਇੱਕ ਗੁਰਦੁਆਰਾ ਸਾਹਿਬ ਤੋਂ ਇੱਕ ਪਾਠੀ ਸਿੰਘ ਦਾ ਭਾਵੁਕ ਵੀਡੀਓ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹ ਗੁਰਦੁਆਰਾ ਪ੍ਰਬੰਧਕਾਂ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਰਾਗੀ ਜਥੇ ਦੇ ਨਾਲ ਕੀਰਤਨ ਕਰਦੇ ਹੋਏ ਇਹ ਸਿੰਘ ਭਾਵੁਕ ਹੋ ਗਏ ਅਤੇ ਕਿਹਾ ਕਿ ਉਹ ਵਿਤਕਰੇ ਵਾਲੇ ਸੱਭਿਆਚਾਰਕ ਦੇ ਵਿੱਚ ਹੋਰ ਨਹੀਂ ਰਹਿ ਸਕਦੇ। ਉਹਨਾਂ ਨੇ ਬੋਲਣ ਦੀ ਆਜ਼ਾਦੀ ਖੋਏ ਜਾਣ ਦਾ ਵੀ ਜ਼ਿਕਰ ਕੀਤਾ। ਪਾਠੀ ਸਿੰਘ ਨੇ ਦੱਸਿਆ ਕਿ ਗੁਰਦੁਆਰੇ ਵਿੱਚ ਉਹਨਾਂ ਦੀ ਹਰ ਛੋਟੀ ਵੱਡੀ ਗੱਲ ਉੱਤੇ ਰੋਕਿਆ ਜਾਂਦਾ ਹੈ। ਕੀ ਕਹਿਣਾ ਹੈ, ਕਿਸ ਲਈ ਅਰਦਾਸ ਕਰਨੀ ਹੈ, ਕਿਸ ਨੂੰ ਸਰੋਪਾ ਦੇਣਾ ਜਾਂ ਲੈਣਾ ਹੈ, ਚਾਵਲ ਸੇਵਾ ਕਰਨੀ ਹੈ ਜਾਂ ਜੈਕਾਰੇ ਲਾਉਣੇ ਨੇ, ਇਹਨਾਂ ਸਾਰੇ ਮਾਮਲਿਆਂ ਵਿੱਚ ਪੂਰਾ ਨਿਯੰਤਰਣ ਹੈ। ਉਹਨਾਂ ਨੇ ਕਿਹਾ, ਛੋਟੀਆਂ ਗੱਲਾਂ ਦੇ ਲਈ ਵੀ ਸੇਵਕਾਂ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ, ਜਿਵੇਂ ਬੱਚੇ ਵੀ ਨਹੀਂ ਲੜਦੇ। ਉਹ ਆਪਣੀ ਡਿਊਟੀ ਦੌਰਾਨ ਬੇਇੱਜ਼ਤੀ ਮਹਿਸੂਸ ਕਰਦੇ ਨੇ ਅਤੇ ਕਿਹਾ ਕਿ ਉਹ ਇੱਥੇ ਬੇਇੱਜ਼ਤੀ ਕਰਵਾਉਣ ਦੇ ਲਈ ਨਹੀਂ ਆਏ। ਤਨਖਾਹ ਬਾਰੇ ਗੱਲ ਕਰਦਿਆਂ ਉਹਨਾਂ ਨੇ ਖੁਲਾਸਾ ਕੀਤਾ ਕਿ ਉਹਨਾਂ ਨੂੰ ਮਹੀਨੇ ਅੱਠ ਸੌ ਡਾਲਰ ਹੀ ਮਿਲਦੇ ਨੇ, ਜੋ ਬਹੁਤ ਹੀ ਘੱਟ ਨੇ। ਜੇ ਸੰਗਤ ਦੇ ਵਿੱਚੋਂ ਕੋਈ ਵੀ ਖੁਸ਼ੀ ਨਾਲ ਪੈਸੇ ਦਿੰਦਾ ਹੈ ਤਾਂ ਤਾਨੇ ਮਾਰੇ ਜਾਂਦੇ ਨੇ ਕਿ ਤੁਸੀਂ ਬਹੁਤ ਕਮਾਈ ਕਰ ਰਹੇ ਹੋ, ਸੌਂਦੇ ਸਮੇਂ ਪੈਸੇ ਮਿਲ ਰਹੇ ਨੇ। ਉਹ ਇਸ ਤੋਂ ਸਭ ਤੋਂ ਹੁਣ ਤੰਗ ਆ ਕੇ ਢਾਈ ਸਾਲ ਦੀ ਸੇਵਾ ਬਾਅਦ ਸਥਾਈ ਛੁੱਟੀ ਲੈ ਕੇ ਭਾਰਤ ਵਾਪਸ ਜਾਣ ਦਾ ਫੈਸਲਾ ਕਰ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਇਸ ਹਫ਼ਤੇ ਜਾਂ ਐਤਵਾਰ ਦੇ ਬਾਅਦ ਉਹ ਆਪਣੇ ਬੱਚਿਆਂ ਕੋਲ ਘਰ ਪਰਤ ਜਾਣਗੇ।